ਆ ਜਾ, ਇਧਰਲੇ ਪਾਸੇ ਆ ਜਾ, ਇਧਰਲੇ ਪਾਸੇ। ਚਲ।
ਆਜੋ ਮੰਮੀ, ਬੈਠੋ, ਆਜੋ।
ਭੈਣ ਜੀ।
ਆਜੋ, ਬੈਠੋ ਭੈਣ ਜੀ।
ਨਹੀਂ, ਮੈਂ ਨਹੀਂ ਬਹਿਣਾ। ਤੁਸੀਂ ਫਿਰ ਮੈਨੂੰ ਆਪਣੀ ਭੈਣ ਨਾ ਸਮਝਿਆ ਹੋਇਆ। ਤੁਸੀਂ ਫੇਰ ਜਾਣ ਦਾ ਸੋਚ ਲਿਆ ਨਾ ਕਿ ਮੈਂ ਆਪਣੇ ਘਰੇ ਜਾਣਾ, ਯਾਨੀ ਕਿ ਤੁਸੀਂ ਇਹਨੂੰ ਆਪਣਾ ਘਰ ਨਹੀਂ ਸਮਝਦੇ।
ਨਹੀਂ ਨਹੀਂ ਭੈਣ ਜੀ, ਮੈਂ ਘਰ ਸਮਝਦੀ ਹਾਂ ਤਾਂ ਹੀ ਤੇ ਇੰਨਾ ਚਿਰ ਰੁਕੀ ਹਾਂ। ਜੇ ਮੈਂ ਘਰ ਨਾ ਸਮਝਦੀ ਹੁੰਦੀ ਤਾਂ ਮੈਂ ਰੁਕਦੀ? ਤੁਸੀਂ ਇਸ ਤਰ੍ਹਾਂ ਨਾ ਸੋਚੋ, ਵੈਸੇ ਹੀ ਮੈਂ ਕਿਹਾ ਮੈਂ ਘਰ ਜਾਣਾ ਹੈ।
ਹਾਂਜੀ ਮੰਮੀ, ਮੰਮੀ ਜਿੱਦ ਕਰੀ ਜਾਂਦੇ ਪਏ ਕਿ ਮੈਂ ਘਰ ਜਾਣਾ। ਤੇ ਨਾਲੇ ਮੰਮੀ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਕੋਲ ਮਾਫੀ ਮੰਗਣਾ ਚਾਹੁੰਦੀ ਹਾਂ।
ਮਾਫੀ ਕਿਸ ਗੱਲ ਦੀ?
ਮੰਮੀ, ਤੁਹਾਨੂੰ ਸਭ ਕੁਝ ਪਤਾ ਹੈ ਨਾ, ਮੈਨੂੰ ਮੰਮੀ ਨੇ ਦੱਸਿਆ ਕਿ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ। ਇਸ ਲਈ ਮੰਮੀ, ਮੈਂ ਤੁਹਾਨੂੰ ਹਮੇਸ਼ਾ ਹੀ ਗਲਤ ਸਮਝਦੀ ਰਹੀ ਹਾਂ, ਕਦੀ ਮੈਂ ਤੁਹਾਨੂੰ ਚੰਗਾ ਨਹੀਂ ਸਮਝਿਆ, ਸਗੋਂ ਉਲਟਾ ਕਿੰਨਾ ਕੁਝ ਤੁਹਾਨੂੰ ਬੋਲਦੀ ਹਾਂ।
ਪੂ
ਪਰ ਨਹੀਂ, ਮੈਨੂੰ ਅੱਜ ਪਤਾ ਲੱਗ ਗਿਆ ਕਿ ਤੁਹਾਡੇ ਵਰਗੀ ਸੱਸ ਦੀ ਇੱਕ ਮਿਸਾਲ ਹੈ, ਕੋਈ ਸੱਸ ਨਹੀਂ ਹੋਣੀ ਜਿਹਨੇ ਇੰਨਾ ਸਾਡੇ ਵਿੱਚ ਜੋ ਕੁਝ ਹੋਇਆ, ਮੇਰੀ ਭਾਬੀ ਜੋ ਕਰਦੀ ਰਹੀ ਹੈ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਤੁਸੀਂ ਕਦੀ ਮੈਨੂੰ ਮਿਹਣਾ ਨਹੀਂ ਮਾਰਿਆ, ਕਦੀ ਪੁੱਛਿਆ ਨਹੀਂ, ਨਾ ਕਦੀ ਮੇਰੀ ਮਾਂ ਨੂੰ ਕਦੀ ਕੁਝ ਕਿਹਾ, ਸਗੋਂ ਉਲਟਾ ਕਿਸੇ ਨਾ ਕਿਸੇ ਗੱਲ ਤੇ ਪਰਦਾ ਹੀ ਪਾਇਆ ਹੋਣਾ।
ਪੂਜਾ, ਮਿਹਣਾ ਕਾਹਦਾ ਮਾਰਨਾ ਧੀਏ, ਮੈਨੂੰ ਤਾਂ ਪਤਾ ਉਸ ਦਿਨ ਹੀ ਲੱਗ ਗਿਆ ਸੀ ਜਿਸ ਦਿਨ ਮੈਂ ਤੇਰੇ ਨਾਲ ਗੱਲ ਕਰਨ ਗਈ ਸੀ ਕਿ ਜਿਹੜਾ ਆਪਾਂ ਕਿਰਨ ਵਾਸਤੇ ਮੁੰਡਾ ਵੇਖਿਆ, ਵਿਆਹਿਆ ਹੋਇਆ ਮੁੰਡਾ, ਪਰ ਮੈਂ ਜਦੋਂ ਜਾ ਕੇ ਵੇਖਿਆ ਤੁਸੀਂ ਆਪਣੇ ਭਰਾ ਭਰਜਾਈ ਦੀਆਂ ਗੱਲਾਂ ਕਰਨ ਡਏ ਸੀ ਤੇ ਕਹਿਣ ਡਏ ਸੀ ਕਿ ਭਰਜਾਈ ਨੇ ਸਾਨੂੰ ਘਰੋਂ ਕੱਢਤਾ। ਪੂਜਾ, ਤੂੰ ਕਹਿਣ ਡਈ ਸੀ ਕਿ ਮੈਂ ਆਪਣੇ ਸਹੁਰਿਆਂ ਨੂੰ ਇਹੋ ਹੀ ਕਹਿਣਾ ਹੈ ਕਿ ਮੇਰਾ ਵੀਰ ਤੇ ਭਾਬੀ ਬਾਹਰ ਚਲੇ ਗਏ। ਮੇਰੀ ਗੱਲ ਸੁਣ, ਮੈਂ ਕਿਉਂ ਮਿਹਣਾ ਦੇਣਾ ਸੀ? ਤੇਰੇ ਮੰਮੀ ਤਾਂ ਅੱਗੇ ਬੜੇ ਦੁਖੀ ਸੀ, ਤੂੰ ਵੀ ਬੜੀ ਦੁਖੀ ਸੀ। ਜਿਹਦਾ ਪੁੱਤ ਇਸ ਤਰ੍ਹਾਂ ਦੀ ਹਰਕਤ ਕਰ ਦਵੇ, ਜਿਹਦੀ ਨੂੰਹ ਇਸ ਤਰ੍ਹਾਂ ਦੀ ਹਰਕਤ ਕਰ ਦਵੇ ਤੇ ਜਿਹਦਾ ਭਰਾ ਇੰਨਾ ਵੱਡਾ ਧੋਖਾ ਦੇ ਦੇਵੇ, ਤੇ ਮੈਂ ਉਹਨਾਂ ਨੂੰ ਮਿਹਣੇ ਮਾਰਾਂਗੀ, ਤੁਹਾਨੂੰ ਹੋਰ ਦੁੱਖ ਪਹੁੰਚਾਵਾਂਗੀ ਭੈਣ ਜੀ? ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਸੀ ਮੈਂ ਕਰ ਸਕਦੀ ਭੈਣ ਜੀ। ਬਾਕੀ ਮੈਂ ਤੁਹਾਨੂੰ ਇਹੋ ਹੀ ਕਵਾਂਗੀ ਕਿ ਤੁਸੀਂ ਭੈਣ ਜੀ ਇਹਨੂੰ ਆਪਣਾ ਹੀ ਘਰ ਸਮਝੋ ਤੇ ਮੈਂ ਤੁਹਾਡੇ ਅਗਾੜੀ ਹੱਥ ਜੋੜਦੀ ਹਾਂ,
ਨਹੀਂ ਨਹੀਂ ਮੰਮੀ, ਤੁਸੀਂ ਹੱਥ ਨਾ
ਨਹੀਂ ਭੈਣ
ਤੁਸੀਂ ਇਸ ਘਰ ਵਿੱਚ ਰਵੋ।
ਜੋੜੋ, ਤੁਸੀਂ ਮੰਮੀ ਹੱਥ ਨਾ ਜੋੜੋ, ਸਗੋਂ ਮੈਂ ਤੁਹਾਡੇ ਕੋਲ ਮਾਫੀ ਮੰਗਦੀ ਹਾਂ।
ਨਹੀਂ ਭੈਣ ਜੀ, ਨਹੀਂ।
ਮੈਂ ਤੁਹਾਨੂੰ ਕਿੰਨਾ ਬੋਲਦੀ ਹਾਂ, ਕਿੰਨਾ ਵੱਧ ਘੱਟ ਬੋਲਦੀ ਹਾਂ, ਮੈਨੂੰ ਵੀ ਪਤਾ ਨਹੀਂ ਲੱਗਦਾ, ਮੇਰੇ ਦਿਲ 'ਚ ਕੁਛ ਨਹੀਂ ਹੈ, ਪਰ ਮੈਨੂੰ ਵੈਸੇ ਹੀ ਪਤਾ ਨਹੀਂ ਗੁੱਸਾ ਚੜ੍ਹ ਜਾਂਦਾ ਜਾਂ ਮੈਨੂੰ ਸਮਝੋ ਟੈਨਸ਼ਨ ਹੈ। ਦੇਖੋ ਤੁਹਾਡੇ ਸਾਹਮਣੇ ਕਿੰਨੀਆਂ ਗੱਲਾਂ, ਇਸ ਕਰਕੇ ਸ਼ਾਇਦ ਮੈਂ ਬੋਲ ਦਿੰਦੀ ਹਾਂ, ਤੇ ਮੈਨੂੰ ਮਾਫੀ ਦੇ ਦਿਓ। ਬਾਕੀ ਕਿਰਨ ਨੂੰ ਵੀ ਕੋਈ ਗੱਲ ਨਾ ਦੱਸਿਓ ਪਲੀਜ਼,
ਨਹੀਂ ਨਹੀਂ ਪੁੱਤ, ਕਿਰਨ ਨੂੰ ਕਿਉਂ ਗੱਲ ਦੱਸਣੀ ਹੈ?
ਉਹ ਵਿਚਾਰੀ ਆਪਣੇ ਘਰ ਖੁਸ਼ ਹੈ। ਕੋਈ ਗੱਲ ਨਹੀਂ ਮੰਮੀ, ਹੁਣ ਅਸੀਂ ਆਪਣੀ ਦੁਕਾਨ ਵੱਲ ਵੀ ਧਿਆਨ ਦਿੰਦੇ ਪਏ, ਵੇਖੋ ਸਾਡਾ ਕੰਮ ਵੀ ਕਿੰਨਾ ਵਧੀਆ ਸ਼ੁਰੂ ਹੋ ਗਿਆ ਵਾ ਹੁਣ।
ਪੂਜਾ, ਬਸ ਮੈਂ ਤਾਂ ਤੈਨੂੰ ਇਹ ਕਹਿਣਾ ਚਾਹਾਂਗੀ ਕਿ ਹੁਣ ਤੂੰ ਆਪਣੀ ਮੰਮੀ ਨੂੰ ਬਿਲਕੁਲ ਨਾ ਉਸ ਘਰ ਜਾਣ ਦੇ। ਉਹਨਾਂ ਨੂੰ ਪਤਾ ਲੱਗ ਜੇ ਕਿਹੜੀਆਂ ਧੀਆਂ ਹੁੰਦੀਆਂ ਨਾ, ਉਹ ਵੀ ਪੁੱਤ ਹੁੰਦੀਆਂ। ਉਹ ਕੀ ਸੋਚਦੇ ਆ ਕਿ ਸ਼ਾਇਦ ਜੇ ਧੀ ਦੀ ਸੱਸ ਨੂੰ ਪਤਾ ਲੱਗ ਗਿਆ ਤੇ ਉਹਨੂੰ ਘਰੋਂ ਬਾਹਰ ਕੱਢ ਦੇਣਗੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਭੈਣ ਜੀ, ਤੁਸੀਂ ਵੀ ਇੱਥੇ ਰਵੋ ਤੇ ਪੂਜਾ ਤੂੰ ਵੀ ਬੇਝਿਜਕ ਹੋ ਕੇ ਇਹਨਾਂ ਨੂੰ ਰਹਿਣ ਦੇ। ਤੇ ਬਾਕੀ ਜੇ ਤੁਹਾਨੂੰ ਭੈਣ ਜੀ ਇਹ ਗੱਲ ਲੱਗਦੀ ਹੈ ਨਾ ਕਿ ਮੈਂ ਆਖੇ ਕੁੜੀ ਦੇ ਸਹੁਰੇ ਨਹੀਂ ਰਹਿਣਾ, ਪਰ ਭੈਣ ਦੇ ਘਰ ਤੇ ਰਹਿ ਸਕਦੇ ਜੇ ਨਾ।
ਭੈਣ ਦੇ ਘਰ ਤੇ ਮੈਂ ਰਹਿ ਸਕਦੀ ਹਾਂ।
ਆ ਜਾ, ਇਧਰਲੇ ਪਾਸੇ ਆ ਜਾ, ਇਧਰਲੇ ਪਾਸੇ। ਚਲ ਪੈ ਜਾ ਲੰਮੇ, ਚੱਲ। ਕਹਿੰਦਾ ਆਂਦਾ ਮੋਟਰਸਾਈਕਲ ਤੋਂ ਡਿੱਗ ਗਿਆ ਮੈਂ, ਇਹਦੇ ਤੇ ਕੱਪੜੇ ਕੁੱਪੜੇ ਵੀ ਪਾਟੇ ਸੀ, ਮੈਂ ਸਾਰੇ ਉੱਥੋਂ ਨਵੇਂ ਲੈ ਕੇ ਪਾਏ ਆ
ਕੀ ਹੋਇਆ ਇਹਨੂੰ?
ਸਾਹਿਲ, ਮੈਂ ਪੁੱਤ ਕੀ ਹੋਇਆ?
ਇਹਨੂੰ।
ਕੁਝ ਨਹੀਂ, ਬਸ ਮੈਂ ਨਾ ਮੋਟਰਸਾਈਕਲ ਤੋਂ ਡਿੱਗ ਪਿਆ ਸੀ।
ਮੋਟਰਸਾਈਕਲ ਤੋਂ ਡਿੱਗ ਪਿਆ?
ਤੇ ਇੰਨੀਆਂ ਸੱਟਾਂ ਲੱਗ ਗਈਆਂ?
ਮੋਟਰਸਾਈਕਲ ਵੀ ਘਰ ਵਾ, ਕਿਸੇ ਯਾਰ ਦੋਸਤ ਦਾ ਆਂਦਾ ਮੋਟਰਸਾਈਕਲ ਸੀਗਾ। ਉਹ ਤੇ
ਲੱਤ ਲੁੱਤ ਤੇ ਠੀਕ ਹੀ ਨਾ?
ਹਾਂ ਹਾਂ, ਥੋੜ੍ਹੀ ਜਿਹੀ ਲੱਗੀ।
ਜਿਰਕੋ ਗਿਆ ਡਾਕਟਰ ਕੋ, ਉਹਨੇ ਮੈਨੂੰ ਫੋਨ ਕੀਤਾ ਕਿ ਇਹਦੇ ਹਾਲਤ ਜ਼ਿਆਦੀ ਬੁਰੀ ਆ ਤੇ ਆਓ ਇੱਥੇ।
ਤੇ ਕਿਹਦੇ ਮੋਟਰਸਾਈਕਲ ਤੇ ਸੀ?
ਪਤਾ ਹੀ ਨਹੀਂ, ਹਜੇ ਦੱਸਿਆ ਹੀ ਨਹੀਂ ਕੁਝ।
ਮੇਰਾ ਛੋਟੀ ਮਾਂ, ਮੇਰਾ ਦੋਸਤ ਸੀਗਾ, ਮੈਂ ਪਿੱਛੇ ਬੈਠਾ ਸੀ, ਉਹਦਾ ਥੋੜ੍ਹਾ ਬੈਲੈਂਸ ਆਊਟ ਹੋਇਆ ਅਤੇ ਆਪਾਂ ਦੋਵੇਂ ਡਿੱਗ ਪਏ।
ਹੂੰ। ਤੇ ਦੋਸਤ ਠੀਕ ਹੈ ਤੇਰਾ?
ਹਾਂ, ਉਹ ਤਾਂ ਠੀਕ ਆ।
ਲੱਤਾਂ ਤੇ ਤੇ ਨਹੀਂ ਸੱਟਾਂ ਲੱਗੀਆਂ?
ਨਹੀਂ ਨਹੀਂ ਚਾਚਾ ਜੀ, ਠੀਕ ਆ ਮੈਂ।
ਅਰੇ ਦੋਸਤ ਨੂੰ ਦੇਖਣਾ ਸੀ ਕਿਤੇ ਉਹਨੂੰ ਤੇ ਨਹੀਂ ਸੱਟਾਂ ਜ਼ਿਆਦਾ ਲੱਗੀਆਂ।
ਹੈ ਹੀ ਇਕੱਲਾ ਇਹੋ ਸੀਗਾ ਤੇ ਕੋਈ ਹੋਵੇ ਅੱਗੇ ਤੇ ਵਿਖੇ।
ਉਹ ਉਹ ਨਹੀਂ ਨਹੀਂ, ਉਹ ਉਹਦੇ ਪੇਰੈਂਟਸ ਆ ਕੇ ਨਾ ਉਹਨੂੰ ਲੈ ਗਏ ਸੀ ਅਤੇ ਤੁਹਾਨੂੰ ਪਤਾ ਵਾ ਡਾਕਟਰ ਨੇ ਫਿਰ ਇੱਦਾਂ ਕੀਤਾ, ਚਾਚਾ ਜੀ ਨੂੰ ਜਾਣਦਾ ਸੀ, ਫੋਨ ਕਰਕੇ ਕਹਿ ਤਾ ਕਿ ਆ ਕੇ ਲੈ ਜਾਓ, ਨਹੀਂ ਤਾਂ ਮੈਂ ਤਾਂ ਆ ਹੀ ਜਾਣਾ ਸੀ ਘਰੇ।
ਨਹੀਂ, ਉਹਦੇ ਪੇਰੈਂਟਸ
ਯਾਰ ਤੇਰਾ ਯਾਰ ਦੋਸਤ ਚੰਗਾ, ਉਹਨੇ ਦੱਸ ਤੇ ਤੈਨੂੰ ਨਹੀਂ ਘਰੇ ਛੱਡ ਸਕਦੇ ਉਹ?
ਆ
ਉਹ ਆਪਣਾ ਮੁੰਡਾ ਲੈ ਕੇ ਬੰਨੇ ਹੋਏ ਆ।
ਤੇ ਨਹੀਂ ਨਾਲ
ਉਹ ਨਹੀਂ, ਉਹ ਮੈਨੂੰ ਕਹਿਣ ਦੇ ਸੀ ਕਿ ਅਸੀਂ ਛੱਡ ਆਉਂਦੇ ਹਾਂ, ਪਰ ਉਨੀ ਦੇਰ ਤੱਕ ਨਾ ਤੁਹਾਨੂੰ ਫੋਨ ਹੋ ਗਿਆ ਸੀ ਅਤੇ ਉਹ ਮੈਂ ਉਹਨਾਂ ਨੂੰ ਆਪ ਹੀ ਕਿਹਾ ਤੁਸੀਂ ਜਾਓ, ਕੋਈ ਗੱਲ ਨਹੀਂ, ਚਾਚਾ ਜੀ ਨੇ ਆ ਜਾਣਾ ਵਾ।
ਤੇ ਤੈਨੂੰ ਡਾਕਟਰ ਕੋਲ ਛੱਡ ਕੇ ਕੌਣ ਗਿਆ ਸੀ?
ਉਹ।
ਚਲੋ ਐ ਨਾ ਆਰਾਮ ਕਰਨ ਤੋਂ ਸਾਰੇ ਸਵਾਲ ਹੀ ਨਾ ਕਰੀ ਜਾਓ, ਇਹਨੂੰ ਆਰਾਮ ਕਰ ਲੈਣ ਦੋ।
ਸੱਟਾਂ ਮੰਜੂ ਬਹੁਤ ਲੱਗੀਆਂ, ਵੇਖ ਇਹ ਦੇਖ, ਇਹ ਦੇਖ, ਇੱਧਰ ਵੇਖ। ਹਲਦੀ ਵਾਲਾ ਦੁੱਧ ਲੈ ਕੇ ਆ।
ਹਲਦੀ ਵਾਲਾ ਉਹ ਕਿਸ ਤਰ੍ਹਾਂ ਕਰਨਾ ਜੇ?
ਲੈ, ਇਹ ਕਿਹੜਾ ਕੰਮ ਹੁੰਦਾ? ਦੁੱਧ 'ਚ ਹਲਦੀ ਪਾਣੀ ਤੇ ਕੱਢ ਦੇਣਾ ਉਹਨੂੰ ਬਸ।
ਚਲੋ ਤੁਸੀਂ ਆ ਜਾਓ ਦੋ ਮਿੰਟ ਮੇਰੇ ਨਾਲ, ਮੈਂ ਦੱਸਦਾ।
ਚੱਲ ਮੈਂ ਤਾਂ ਦੱਸਣੀ ਆ ਤੈਨੂੰ।
ਚਲੋ।
ਜਾਓ ਮੰਮੀ ਆਪ ਕਰੋ, ਜ਼ਿਆਦਾ ਹੀ ਲਿਆਇਓ ਹਲਦੀ ਥੋੜੀ, ਚਮਚਾ ਵੱਧ ਪਾ ਲਿਓ।
ਹਾਂ ਹਾਂ, ਪਾ ਪਾਣੀ ਪਾਣੀ।
ਸਾਹਿਲ,
ਕਿੰਨੀਆਂ ਸੱਟਾਂ ਲਵਾਇਆ।
ਸਾਹਿਲ,
ਹਾਂਜੀ ਚਾਚਾ ਜੀ।
ਵੇਖ, ਮੇਰੇ ਨਾਲ ਝੂਠ ਨਾ ਮਾਰੀ, ਸਹੀ ਸਹੀ ਦੱਸੀ, ਤੇਰਾ ਕਿਤੇ ਝਗੜਾ ਤੇ ਨਹੀਂ ਹੋਇਆ ਬਾਹਰ?
ਉਹ ਨਾ ਨਾ ਚਾਚਾ ਜੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਮੈਂ ਦੱਸਣ ਤਾਂ ਦਿਆਂ ਤੁਹਾਨੂੰ ਕਿ ਮੈਂ ਅਤੇ ਮੇਰਾ ਦੋਸਤ ਨਾ ਬਾਈਕ ਤੋਂ ਡਿੱਗ ਪਏ ਸੀ।
ਸਾਹਿਲ, ਛੱਡ ਇਹਨੂੰ, ਮੈਂ ਬੱਚਾ ਨਹੀਂ ਆ, ਇਹ ਬਾਈਕ ਵਾਲੀਆਂ ਸੱਟਾਂ ਨਹੀਂ ਹੈਗੀਆਂ। ਬੋਲ ਸਾਹਿਲ, ਅਗਰ ਕਿ ਤੇਰਾ ਕਿਸੇ ਨਾਲ ਹੱਥੋਂ ਪਾਈ ਹੋਈ, ਕੋਈ ਲੜਾਈ ਝਗੜਾ ਹੋਇਆ, ਕੋਈ ਕਾਲਜ ਨਾਲ, ਕੋਈ ਕਾਲਜ ਦੇ ਮੁੰਡਿਆਂ ਨਾਲ, ਕੋਈ ਯਾਰਾਂ ਦੋਸਤਾਂ ਨਾਲ, ਤੇ ਦੱਸ।
ਉਹ ਨਹੀਂ ਨਹੀਂ ਚਾਚਾ ਜੀ, ਤੁਸੀਂ ਨਾ
ਲੈ ਲੈ, ਲੰਮੇ ਪੈ ਜਾ।
ਐਵੇਂ ਟੈਨਸ਼ਨ ਲੈਂਦੇ ਆ, ਵੇਖੋ ਕੁਛ ਕੁਛ ਵੀ ਨਹੀਂ ਹੋਇਆ ਮੈਨੂੰ।
ਸਾਹਿਲ,
ਉਹ ਕੁਛ ਨਹੀਂ ਹੋਇਆ ਹਲੇ।
ਇਹਨੂੰ ਕੀ ਹੋਇਆ ਵਾ? ਇਹਨੂੰ ਕੀ ਹੋਇਆ?
ਆਂਦਾ ਬਾਈਕ ਤੋਂ ਡਿੱਗ ਗਿਆ।
ਉਹ ਕੁਝ ਨਹੀਂ ਚਾਚੀ।
ਬਾਈਕ ਤੋਂ?
ਉਹ ਨਹੀਂ ਨਹੀਂ, ਆ ਥੋੜ੍ਹੀਆਂ ਕੀ ਸੱਟਾਂ ਵਾ। ਉਹ ਨਾ ਐਕਚੁਅਲੀ 'ਚ ਸੱਚ ਦੱਸਾਂ ਨਾ, ਮੈਂ ਅਤੇ ਮੇਰਾ ਦੋਸਤ ਨਾ ਓਵਰ ਸਪੀਡਿੰਗ 'ਤੇ ਸੀ, ਤਾਂ ਕਰਕੇ ਨਾ ਸੱਟਾਂ ਜ਼ਿਆਦੀਆਂ ਲੱਗੀਆਂ ਵਾ।
ਪਰ ਸੱਟਾਂ ਤੇ ਗੁੱਝੀਆਂ ਵਾ, ਬਲੱਡ ਤੇ ਇਹਦਾ ਕਿਤੋਂ ਵੀ ਨਹੀਂ ਨਿਕਲਣ ਦਿਆ। ਤੂੰ ਬਾਈਕ ਤੋਂ ਹੀ ਡਿੱਗਾ ਵਾ ਸੱਚੀ?
ਹਾਂ ਹਾਂ, ਬਾਈਕ ਤੋਂ ਹੀ ਡਿੱਗਾ ਮੈਂ। ਜੇ ਕੁਛ ਇੱਦਾਂ ਦੀ ਗੱਲ ਹੁੰਦੀ ਤਾਂ ਮੈਂ ਚਾਚਾ ਜੀ ਨੂੰ ਤਾਂ ਦੱਸ ਹੀ ਦੇਣੀ ਸੀ।
ਲੰਮੇ ਪੈ, ਆਰਾਮ ਕਰ। ਉਹ ਦੁੱਧ ਗਰਮ ਕਰਨ ਗਏ ਆ, ਜਾ ਵੇਖ ਦੁੱਧ ਹੋ ਗਿਆ ਤੇ ਜਾ ਲੈ ਕੇ ਆ ਦੁੱਧ, ਦੋ ਇਹਨੂੰ।
ਇਹਦੀ ਦਵਾਈ ਦਵਾਤੀ ਹੈ ਨਾ?
ਆਹੋ, ਇਹਦੇ ਤੇ ਕੱਪੜੇ ਵੀ ਚੇਂਜ ਕਰਾ ਕੇ ਲੈ ਕੇ ਆਇਆ, ਸਾਰੇ ਕੱਪੜੇ ਪਾਟੇ ਪਏ ਸੀ ਇਹਦੇ।
ਸਾਹਿਲ, ਮੇਰੀ ਗੱਲ ਸੁਣ, ਕੱਲ ਜਦੋਂ ਤੂੰ ਜਾਣ ਲੱਗਾ ਸੀ ਬਾਹਰ ਤੇ ਤੇਰੇ ਕਿਸੇ ਦੋਸਤ ਦਾ ਫੋਨ ਆਉਣ ਦਿਆ ਸੀਗਾ, ਤੂੰ ਬੜਾ ਗੁੱਸੇ ਦੇ ਨਾਲ ਬੋਲਣ ਦਿਆ ਸੀਗਾ। ਉਹ ਤੇਰਾ ਕਿਤੇ ਲੜਾਈ ਝਗੜਾ ਤੇ ਨਹੀਂ ਹੋ ਗਿਆ ਕਿਸੇ ਦੇ ਨਾਲ? ਤੂੰ ਦੱਸ ਤੇ ਸਹੀ ਸਾਨੂੰ, ਫੇਰ ਹੀ ਸੋਲੂਸ਼ਨ ਨਿਕਲਣਾ ਵਾ।
ਉਹ ਨਹੀਂ ਨਹੀਂ ਚਾਚਾ ਜੀ, ਉਹ ਨਾ ਤੁਹਾਨੂੰ ਪਤਾ ਹੀ ਆ, ਯਾਰ ਦੋਸਤ ਫੋਨ ਕਰਕੇ ਤੰਗ ਕਰਦੇ ਰਹਿੰਦੇ ਆ, ਅਤੇ ਮੈਂ ਉਹਨਾਂ ਨੂੰ ਕਹਿਣ ਡਿਆ ਸੀ ਕਿ ਮੈਂ ਨਹੀਂ ਤੁਹਾਡੇ ਨਾਲ ਜਾਣਾ, ਮੈਂ ਨਹੀਂ ਤੁਹਾਡੇ ਨਾਲ ਜਾਣਾ।
ਕੌਣ ਸੀ ਉਹ? ਮੈਂ ਆਖਰੀ ਟਾਈਮ ਪੁੱਛਣ ਡਿਆ, ਜੇ ਕੋਈ ਗੱਲ ਹੈਗੀ ਤੇ ਦੱਸ ਦੇ, ਕਿਤੇ ਝਗੜਾ ਹੋਇਆ ਤੇ।
ਨਹੀਂ ਨਹੀਂ ਚਾਚਾ ਜੀ, ਜੇ ਇੱਦਾਂ ਦਾ ਕੁਝ ਵੀ ਹੁੰਦਾ ਤਾਂ ਮੈਂ ਤੁਹਾਨੂੰ ਦੱਸਣਾ ਹੀ ਸੀ।
ਜਾ ਦੁੱਧ ਲੈ ਕੇ ਆ ਜਾ।
ਦੇ ਆਈ ਆ ਮੈਂ ਉਹਨੂੰ ਦੁੱਧ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ। ਪਤਾ ਨਹੀਂ ਇੰਨੀਆਂ ਸੱਟਾਂ ਲਵਾ ਕੇ ਕਿਸ ਤਰ੍ਹਾਂ ਆ ਗਿਆ ਵਾ ਇਹ, ਦੱਸਦਾ ਹੀ ਨਹੀਂ ਪਿਆ। ਬਾਈਕ ਤੋਂ ਡਿੱਗਿਆ, ਬਾਈਕ ਤੋਂ ਡਿੱਗਣ ਦੇ ਨਾਲ ਇੰਨੀਆਂ ਸੱਟਾਂ ਲੱਗ ਜਾਂਦੀਆਂ ਵਾ।
ਝੂਠ ਬੋਲਣ ਡਿਆ, ਝੂਠ ਬੋਲ ਰਿਹਾ।
ਤੇ ਸੱਚ ਵੀ ਤੇ ਨਹੀਂ ਨਾ ਦੱਸਣ ਦਿਆ। ਜੋ ਵੀ ਗੱਲ ਹੈਗੀ ਆ ਆਪਣੇ ਪਰਿਵਾਰ ਨਾਲ ਜੇ ਆਪਾਂ ਉਹ ਗੱਲ ਸਾਂਝੀ ਕਰਾਂਗੇ ਤੇ ਉਹਦਾ ਸੋਲੂਸ਼ਨ ਨਿਕਲਣਾ ਵਾ। ਇਸ ਤਰ੍ਹਾਂ ਥੋੜ੍ਹਾ ਨਿਕਲ ਜਾਣਾ ਕਿ ਆਹ ਸਾਨੂੰ ਸੁਪਨਾ ਆਉਣਾ ਵਾ ਕਿ ਇਹ ਕੋਈ ਪ੍ਰੋਬਲਮ ਦੇ ਵਿੱਚ ਫਸਿਆ ਹੋਇਆ ਵਾ ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਕੱਢ ਲਈਏ।
ਯਾਰ, ਕੋਈ ਚਾਹੁੰਦਾ ਥੋੜੀ ਪ੍ਰੋਬਲਮ 'ਚ ਫਸਿਆ ਰਵੇ। ਹੁਣ ਦੱਸੇਗਾ ਤੇ ਫੇਰ ਹੀ ਆ। ਕੋਈ ਹੋਰ ਉੱਥੇ ਹੈ ਵੀ ਨਹੀਂ ਕਿ ਕੋਈ ਇਹਦਾ ਯਾਰ ਦੋਸਤ ਹੋਵੇ, ਉਹਨੂੰ ਪੁੱਛ ਲਈਏ, ਕੋਈ ਹੈ ਵੀ ਨਹੀਂ ਆ।
ਗੱਲ ਤੇ ਉਹੀ ਹੈ ਨਾ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਪਤਾ ਨਹੀਂ ਕੀ ਹੋ ਗਿਆ, ਜਿਹੜੀ ਵੀ ਪ੍ਰੋਬਲਮ ਹੋਏ ਬਸ ਆਪਣੇ ਦਿਲ ਦੇ ਅੰਦਰ ਹੀ ਰੱਖਦੀ ਆ ਕਿ ਸਾਡੇ ਘਰਦਿਆਂ ਨੂੰ ਨਾ ਪਤਾ ਲੱਗੇ। ਘਰਦਿਆਂ ਨੂੰ ਪਤਾ ਲੱਗੂਗਾ ਤੇ ਸੋਲੂਸ਼ਨ ਨਿਕਲੂਗਾ, ਅੰਦਰ ਅੰਦਰ ਹੀ ਤੁਸੀਂ ਘੁੱਟੀ ਜਾਣਾ ਵਾ ਤੇ ਕੀ ਹੋਣਾ ਵਾ।
ਮੈਨੂੰ ਤੇ ਘਰ ਦੇ ਮਾਹੌਲ ਤੋਂ ਹੀ ਹੋਈ ਜਾਂਦਾ, ਪਤਾ ਨਹੀਂ ਕੀ ਹੋਈ ਜਾਂਦਾ, ਕੀ ਹੋਈ ਜਾਂਦਾ। ਹਰ ਕੋਈ ਆਪਣੇ ਆਪਣੇ ਹੀ ਨਾ ਘੋੜੇ ਭਜਾਉਣ ਤੇ ਲੱਗਾ।
ਗੱਲ ਤੁਹਾਡੀ ਸਹੀ ਆ। ਆ ਕੁਛ ਕੁ ਦਿਨਾਂ ਤੋਂ ਨਾ ਸਾਡੇ ਘਰ ਦਾ ਮਾਹੌਲ ਇੰਨਾ ਜ਼ਿਆਦਾ ਵਿਗੜਿਆ ਪਿਆ ਵਾ ਨਾ, ਮਤਲਬ ਵਧੀਆ ਨਹੀਂ ਚੱਲਣ ਦਿਆ। ਸਾਰੇ ਜਾਣੇ ਪਰੇਸ਼ਾਨੀ ਦੇ ਵਿੱਚ, ਕੋਈ ਭਾਬੀ ਜੀ ਕੱਲ੍ਹ ਵੀ ਪਰੇਸ਼ਾਨੀ ਦੇ ਵਿੱਚ ਸੀਗੇ, ਮੰਮੀ, ਤੁਸੀਂ, ਮੈਂ, ਅੱਜ ਸਾਹਿਲ ਨਾਲ ਇੰਨਾ ਵੱਡਾ ਹਾਦਸਾ ਹੋ ਗਿਆ।
ਹਾਂ,
ਮੇਰੀ ਗੱਲ ਸੁਣੋ,
ਇਹ ਕਿਤੇ ਚੀਜ਼ਾਂ ਹੀ ਗਵਾਚੀ ਜਾਂਦੀਆਂ ਘਰ ਚੋਂ, ਉੱਧਰੋਂ ਆਏ ਸੱਟਾਂ ਲਵਾ ਕੇ ਆ ਗਿਆ ਈ, ਪਤਾ ਹੀ ਨਹੀਂ ਹੋਣ ਕੀ ਡਿਆ ਵਾ।
ਗੱਲ ਵੀ ਤੁਹਾਡੀ ਸਹੀ ਆ, ਚੀਜ਼ਾਂ ਗਵਾਚੀ ਜਾਂਦੀਆਂ ਵਾ। ਆ ਸੱਟਾਂ ਵਾਲਾ ਤੇ ਜ਼ਿਆਦਾ ਹੀ ਹੋ ਗਿਆ ਨਾ, ਚੀਜ਼ਾਂ ਤੇ ਫੇਰ ਬਣ ਜਾਂਦੀਆਂ, ਪਰ ਇੰਨਾ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਨਾ।
ਕਿਰਨ, ਚੀਜ਼ਾਂ ਏਡੀ ਸੌਖੀਆਂ ਨਹੀਂ ਬਣਦੀਆਂ, ਠੀਕ ਆ? ਮਿਹਨਤ ਨਾਲ ਬਣਦੀਆਂ ਵਾ, ਸਮਾਂ ਲਾ ਕੇ ਬਣਦੀਆਂ ਵਾ। ਕੋਈ ਦਸ ਵੀਹ ਰੁਪਏ ਦੀ ਚੀਜ਼ ਨਹੀਂ ਕਿ ਉਹ ਬੱਚੇ ਦੀ ਕੋਈ ਲੋਲੀਪੋਪ ਹੈਗਾ ਕਿ ਆਹ ਫੜ, ਡਿੱਗ ਗਿਆ, ਕੋਈ ਨਹੀਂ, ਜਾ ਨਵਾਂ ਲੈ ਆ ਦਸ ਰੁਪਏ ਦਾ।
ਆਪਾਂ ਇਸ ਤਰ੍ਹਾਂ ਕਰਦੇ ਹਾਂ, ਇਸ ਚੀਜ਼ ਦਾ ਨਾ ਇੱਕ ਸੋਲੂਸ਼ਨ ਹੈਗਾ ਵਾ।
ਲੱਖਾਂ ਰੁਪਈਆਂ ਦਾ ਮਸਲਾ ਹੁੰਦਾ। ਕੀ?
ਆਪਾਂ ਇਸ ਤਰ੍ਹਾਂ ਕਰਦੇ ਹਾਂ, ਆਪਾਂ ਨਾ ਘਰ ਦੀ ਸੁੱਖ ਸ਼ਾਂਤੀ ਵਾਸਤੇ ਕਿਸੇ ਧਾਰਮਿਕ ਸਥਾਨ ਤੇ ਜਾਂਦੇ, ਉੱਥੇ ਜਾ ਕੇ ਹਨਾ ਆਪਾਂ ਰੱਬ ਕੋ ਅੱਗੇ ਇਹੋ ਹੀ ਅਰਦਾਸ ਕਰਾਂਗੇ ਕਿ ਰੱਬਾ, ਸਾਡੇ ਘਰ 'ਚ ਜੋ ਕੁਛ ਵੀ ਚੱਲਣ ਦਿਆ ਨਾ ਨੈਗੇਟਿਵ, ਉਹਨੂੰ ਤੂੰ ਦੂਰ ਕਰ ਦੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਪਰ ਇਹ
ਉਹਦੇ ਅੱਗੇ ਤੇ ਕਿਸੇ ਚੀਜ਼ ਦਾ ਜ਼ੋਰ ਨਹੀਂ ਹੈ ਨਾ।
ਆ ਇਹ ਹਾਲਾਤ 'ਚ ਹੀ ਨਹੀਂ ਹੈਗਾ ਜਾਣ ਦੀ, ਕਿਸ ਤਰ੍ਹਾਂ ਇਹਨੂੰ ਲੈ ਕੇ ਜਾਵਾਂਗੇ?
ਕੋਈ ਗੱਲ ਨਹੀਂ, ਜੇ ਇਹ ਕੱਲ੍ਹ ਤੱਕ ਚੱਲਣ ਫਿਰਨ ਲੱਗ ਪਿਆ ਤੇ ਇਹਨੂੰ ਨਾਲ ਲੈ ਜਾਵਾਂਗੇ, ਨਹੀਂ ਤੇ ਆਪਾਂ ਤੇ ਭਾਬੀ ਜੀ ਹੋਣੀ ਚੱਲ ਜਾਵਾਂਗੇ।
ਨਹੀਂ ਕਿਰਨ, ਜਾਣਾ ਤੇ ਸਾਰਿਆਂ ਨੂੰ ਚਾਹੀਦਾ, ਕਿਉਂਕਿ ਸਾਰਾ ਪਰਿਵਾਰ ਜਾਵਾਂਗੇ ਨਾ ਤੇ ਰੱਬ ਜਿਹੜਾ ਨਾ ਆਪਣੇ ਜਿਹੜੇ ਦੁੱਖ ਦਰਦ ਹੈ ਨਾ ਉਹ ਛੇਤੀ ਕੱਟੂਗਾ।
ਤੇ ਫਿਰ ਮੇਰੀ ਗੱਲ ਸੁਣੋ, ਆਪਾਂ ਜਾਣਾ ਤੇ ਗੱਡੀ ਦੇ ਵਿੱਚ ਹੀ ਆ ਨਾ, ਇਹਨੂੰ ਫਿਰ ਗੱਡੀ 'ਚ ਬਹਾ ਲਵਾਂਗੇ, ਹੋਰ ਕੀ ਆ, ਹੋਰ ਤੇ ਕੋਈ ਹੱਲ ਨਹੀਂ ਹੈਗਾ ਨਾ। ਤੇ ਹੁਣ ਮਨਾ ਨਾ ਕਰਿਓ, ਸਾਰੇ ਜਾਣੇ ਚੱਲਾਂਗੇ ਤੇ ਮੈਂ ਭਾਬੀ ਜੀ ਉਹਨਾਂ ਨਾਲ ਵੀ ਗੱਲ ਕਰ ਲੈਂਦੀ ਆ।
ਤੁਸੀਂ ਨਾ ਸਾਰੇ ਕੰਮ ਆਪਣੇ ਨਾ ਸਾਈਡ 'ਤੇ ਰੱਖ ਦਿਓ। ਸਵੇਰੇ ਦਸ ਵਜੇ ਆਪਾਂ ਪਹਿਲੋਂ ਨਾ ਮੱਥਾ ਟੇਕ ਕੇ ਆਉਂਦੇ ਕਿਤੇ, ਫੇਰ ਅਗਲੇ ਕੰਮ ਆਪਾਂ ਕਰਨੇ ਆ। ਸਵੇਰੇ ਦਸ ਵਜੇ ਆਪਾਂ ਨਿਕਲਣਾ। ਸਾਰੇ ਭਾਬੀ ਉਹਨਾਂ ਨੂੰ ਵੀ ਸਾਰਿਆਂ ਨੂੰ ਦੱਸ ਦੇ, ਮੰਮੀ ਨੂੰ ਵੀ ਦੱਸ ਦੇ।
ਚਲੋ ਠੀਕ ਆ।
ਸਾਹਿਲ, ਪੀ ਲਿਆ ਦੁੱਧ?
ਹਾਂਜੀ ਛੋਟੀ ਮਾਂ।
ਦਵਾਈ ਵੀ ਖਾ ਲਈ ਉਹ?
ਖਾ ਲਈ।
ਸਾਹਿਲ ਪੁੱਤਰ, ਤੂੰ ਸਭ ਤੋਂ ਲਾਡਲਾ ਹੈਗਾ ਘਰ ਦੇ ਵਿੱਚ, ਦੇਖ ਲੈ ਤੈਨੂੰ ਸਾਰੇ ਹੀ ਪਿਆਰ ਕਰਦੇ ਆ। ਗੱਲ ਕੁਛ ਹੋਰ ਤਾਂ ਨਹੀਂ ਹੈਗੀ ਵਿੱਚ?
ਨਹੀਂ ਨਹੀਂ ਛੋਟੀ ਮਾਂ, ਮੈਂ ਵੇਖੋ ਇੱਕੋ ਚੀਜ਼ ਕਿੰਨੀ ਵਾਰੀ ਕਹਿ ਤੀ ਸਾਰਿਆਂ ਨੂੰ, ਜੇ ਕੁਛ ਇੱਦਾਂ ਦਾ ਹੁੰਦਾ ਨਾ ਤਾਂ ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਣਾ ਤੇ ਹੋਰ ਕਿਹਨੂੰ ਦੱਸਣਾ ਸੀ।
ਸਾਹਿਲ, ਇਹ ਡਿੱਗਣ ਦੀਆਂ ਸੱਟਾਂ ਨਹੀਂ ਉਹ ਹੈਗੀਆਂ, ਮੈਨੂੰ ਤੇ ਇਉਂ ਲੱਗਦਾ ਪਿਆ ਕਿਸੇ ਨੇ ਤੈਨੂੰ ਕੁੱਟਿਆ ਵਾ।
ਨਹੀਂ।
ਸੱਚੋ ਸੱਚੀ ਦੱਸੀ ਪੁੱਤਰ।
ਉਹ ਨਹੀਂ ਛੋਟੀ ਮਾਂ, ਇੱਦਾਂ ਦਾ ਕੁਝ ਵੀ ਨਹੀਂ ਆ। ਤੁਹਾਨੂੰ ਪਤਾ ਜੇ ਇੱਦਾਂ ਦਾ ਕੁਝ ਹੁੰਦਾ ਨਾ, ਸਭ ਤੋਂ ਪਹਿਲਾਂ ਮੈਂ ਆਪ ਚਾਚਾ ਜੀ ਨੂੰ ਫੋਨ ਕਰਨਾ ਸੀ ਕਿ ਆਹ ਗੱਲ ਆ।
ਨਹੀਂ, ਤੇਰੀ ਨਾ ਸੁਸਾਇਟੀ ਨਾ ਬਹੁਤ ਮਾੜੀ ਹੋਣ ਡਈ, ਸੋਚ ਲੈ।
ਛੋਟੀ ਮਾਂ, ਹੁਣ ਤਾਂ ਮੈਂ ਕਿਤੇ ਜਾਂਦਾ ਵੀ ਨਹੀਂ। ਤੁਹਾਨੂੰ ਪਤਾ ਪਹਿਲਾਂ ਮੈਂ ਕਿੰਨੇ ਕਿੰਨੇ ਦਿਨ ਚੱਲ ਜਾਂਦਾ ਹੁੰਦਾ ਸੀ, ਹੁਣ ਮੈਂ ਕਿਤੇ ਨਹੀਂ ਜਾਂਦਾ। ਮੈਂ ਸਾਰਿਆਂ ਨਾਲ ਹੀ ਘਟਾ ਤਾ ਵਾ ਅਤੇ ਇੱਦਾਂ ਦਾ ਕੁਝ ਵੀ ਨਹੀਂ ਹੈਗਾ ਜਿਵੇਂ ਤੁਸੀਂ ਸੋਚਣ ਦੇ ਜੇ।
ਕਿਸੇ ਦਾ ਕੁਛ ਲੈਣਾ ਦੇਣਾ ਤਾਂ ਨਹੀਂ ਤੂੰ?
ਨਹੀਂ ਨਹੀਂ ਛੋਟੀ ਮਾਂ, ਕੁਝ ਵੀ ਨਹੀਂ ਇੱਦਾਂ ਦਾ।
ਦੇਖ ਲੈ,
ਨਹੀਂ ਨਹੀਂ, ਤੁਸੀਂ ਨਾ ਬਸ ਆਹ ਲਾਈਟ ਬੰਦ ਕਰ ਦਿਓ, ਮੈਂ ਥੋੜ੍ਹੀ ਦੇਰ ਸੌਣਾ ਵਾ।
ਜੇ ਤੇ ਦੇਣਾ ਹੀ ਤੇ ਮੈਂ ਤੇਰੇ ਚਾਚੇ ਨਾਲ ਆਪ ਗੱਲ ਕਰ ਲੈਣੀ ਆ।
ਨਹੀਂ ਨਹੀਂ ਛੋਟੀ ਮਾਂ, ਮੈਨੂੰ ਬਸ ਥੋੜ੍ਹੀ ਦੇਰ ਰੈਸਟ ਕਰਨ ਦਿਓ, ਬਾਅਦ 'ਚੋਂ ਗੱਲ ਕਰਾਂਗੇ ਆਪਾਂ ਆਹ ਸਾਰੀਆਂ।
ਚੱਲ ਰੈਸਟ ਕਰ ਲੈ।
ਠੀਕ ਆ। ਯਾਰ ਸਾਰੇ ਘਰ ਦੇ ਵਿੱਚ ਨਾ ਇੱਕੋ ਗੱਲ ਕਰੀ ਜਾਂਦੇ ਆ ਕਿ ਇਹ ਡਿੱਗਣ ਵਾਲੀਆਂ ਸੱਟਾਂ ਨਹੀਂ ਆ। ਬਸ ਮੈਨੂੰ ਇੱਕੋ ਚੀਜ਼ ਦਾ ਡਰ ਆ, ਕਿਤੇ ਸੱਚ ਸਾਰਿਆਂ ਨੂੰ ਪਤਾ ਨਾ ਲੱਗ ਜੇ, ਕਿਤੇ ਉਹ ਡਾਕਟਰ ਹੀ ਨਾ ਦੱਸ ਦੇ ਚਾਚਾ ਜੀ ਨੂੰ ਕਿ ਇਹ ਡਿੱਗਿਆ ਨਹੀਂ, ਇਹਨੂੰ ਤਾਂ ਕਿਸੇ ਨੇ ਕੁੱਟਿਆ ਸੀ।
ਭਾਬੀ ਜੀ, ਹੋ ਗਏ ਤਿਆਰ ਤੁਸੀਂ?
ਹਾਂ, ਠੀਕ ਹੈ ਨਾ ਸੂਟ?
ਹਾਂ ਹਾਂ, ਆਪਾਂ ਮੱਥਾ ਟੇਕਣ ਹੀ ਜਾਣਾ ਵਾ।
ਵੈਸੇ ਵੀ ਕਹਿੰਦੇ ਨੇ ਬਾਬਾ ਜੀ ਦੇ ਘਰੇ ਜਾਓ ਨਾ ਤੇ ਸਿੰਪਲ ਸੋਬਰ ਹੀ ਬਣ ਕੇ ਜਾਈਦਾ ਹੁੰਦਾ। ਅਸੀਂ ਮੰਗਤੇ ਬਣ ਕੇ ਜਾਣਾ ਉਹਦੇ ਘਰ, ਹੈ ਨਾ ਵੀ?
ਹਾਂਜੀ ਮੰਮੀ। ਸਹੀ ਗੱਲ ਆ, ਆਪਾਂ ਦੇ ਘਰ ਦੀ ਸੁੱਖ ਸ਼ਾਂਤੀ ਵਾਸਤੇ ਜਾਣਾ। ਮੈਂ ਹੀ ਕੱਲ ਇਹਨਾਂ ਨੂੰ ਆਈਡੀਆ ਦਿੱਤਾ ਸੀਗਾ, ਮੈਂ ਕਿਹਾ ਕਿ ਸਾਡੇ ਘਰ 'ਚ ਬੜਾ ਨਾ ਕੁਛ ਨੈਗੇਟਿਵ ਔਰਾ ਜਿਹਾ ਹੋਣ ਦਿਆ ਵਾ, ਕੋਈ ਕਿਸੇ ਨਾਲ ਲੜ ਪੈਂਦਾ, ਕੋਈ ਕਿਸੇ ਨਾਲ। ਤੇ ਮੈਂ ਫਿਰ ਕਿਹਾ ਆਪਾਂ ਨਾ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਉੱਥੇ ਮੱਥਾ ਟੇਕ ਕੇ ਆਉਂਦੇ ਹਾਂ।
ਇਹ ਤੇ ਕਿਰਨ ਤੂੰ ਬੜਾ ਹੀ ਚੰਗਾ ਕੀਤਾ ਈ ਜਿਹੜਾ ਗੁਰਦੁਆਰੇ ਸਾਹਿਬ ਦਾ ਪ੍ਰੋਗਰਾਮ ਬਣਾ ਲਿਆ। ਕਿੰਨੇ ਦਿਨ ਹੋ ਗਏ ਸਨ ਵੈਸੇ ਵੀ ਮੈਨੂੰ ਬਾਹਰ ਨਿਕਲਿਆ, ਗੁਰਦੁਆਰੇ ਮੱਥਾ ਟੇਕਣ ਗਈ ਨਹੀਂ ਮੈਂ। ਸਾਹਿਲ ਨੂੰ ਕਹਿ ਛੱਡਦੀ ਸਾਂ ਲੈ ਚੱਲ ਲੈ ਚੱਲ, ਲੈ ਕੇ ਨਹੀਂ ਸੀ ਜਾਂਦਾ ਪਿਆ ਤੇ ਜਾ ਨਹੀਂ ਸੀ। ਚੱਲ ਇਸੇ ਬਹਾਨੇ ਅੱਜ ਤੇਰੇ ਬਹਾਨੇ ਹੀ ਸਹੀ ਗੁਰੂ ਸਾਹਿਬ ਦੇ ਦਰਸ਼ਨ ਤੇ ਹੋ ਜਾਣਗੇ ਨਾ।
ਸਹੀ ਗੱਲ ਆ, ਉਹ ਵੀ ਹੁਣ ਠੀਕ ਹੈਗਾ ਕੱਲ੍ਹ ਨਾਲੋਂ, ਉਹਨੂੰ ਵੀ ਆਪਾਂ ਨਾਲ ਹੀ ਲੈ ਜਾਵਾਂਗੇ।
ਕਹਿੰਦਾ ਮੈਂ ਜਾਣਾ।
ਹਾਂ ਹਾਂ, ਨਹੀਂ ਕਿਉਂ ਨਹੀਂ ਜਾਣਾ, ਨਹੀਂ ਜਾਊਗਾ ਤੇ ਜ਼ਬਰਦਸਤੀ ਲੈ ਕੇ ਜਾਵਾਂਗੇ, ਉਹ ਵੀ ਤੇ ਮੱਥਾ ਟੇਕ ਲਏਗਾ ਨਾ।
ਮੇਰੀ ਗੱਲ ਸੁਣ, ਮੇਰੀ ਗੱਲ ਦਾ ਕਰਤਾ ਗੁੱਸਾ, ਤੂੰ ਡੰਡੇ ਦੇ ਪੀਰ ਲੈ ਕੇ ਜਾਈ ਸੋ।
ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਕਹਿ ਦਾਂਗੀ, ਇਹਨਾਂ ਨੂੰ ਥੋੜ੍ਹਾ ਉਹਨੇ ਮਨਾ ਕਰਨਾ ਵਾ। ਕੱਲ੍ਹ ਦਾ ਠੀਕ ਹੈਗਾ ਹੁਣ, ਕੱਲ੍ਹ ਥੋੜ੍ਹੀਆਂ ਜ਼ਿਆਦੀਆਂ ਸੱਟਾਂ ਲੱਗੀਆਂ ਸੀਗੀਆਂ। ਇੱਕ ਤੇ ਇਹਦਾ ਵੀ ਨਹੀਂ ਪਤਾ ਲੱਗਦਾ, ਦੋਸਤਾਂ ਦੇ ਨਾਲ ਘੁੰਮਦਾ ਰਹਿੰਦਾ ਵਾ, ਫਿਰ ਸੱਟਾਂ ਸੁੱਟਾਂ ਲਵਾ ਕੇ ਘਰੇ ਆ ਜਾਂਦਾ ਵਾ।
ਦੁੱਧ ਵਿੱਚ ਹਲਦੀ ਪਾ ਕੇ ਦਿੱਤੀ ਵੀ ਇਹ ਰਾਤੀ ਹਾਏ ਹਾਏ ਕਰੀ ਜਾਂਦਾ ਸੀ। ਦੁੱਧ 'ਚ ਹਲਦੀ ਪਾ ਕੇ ਦਿੱਤੀ, ਮੈਂ ਕਿਹਾ ਪੀ ਲੈ।
ਪਰ ਭਾਬੀ ਜੀ, ਇਹਦੀਆਂ ਸੱਟਾਂ ਮੈਨੂੰ ਨਾ ਬਾਈਕ ਤੋਂ ਡਿੱਗਣ ਵਾਲੀਆਂ ਨਹੀਂ ਲੱਗਣ ਦੀਆਂ। ਪਤਾ ਨਹੀਂ ਕੀ ਕਰਦਾ ਰਹਿੰਦਾ, ਕਿੱਥੇ ਜਾਂਦਾ, ਕੁਛ ਵੀ ਨਹੀਂ ਪਤਾ ਲੱਗਦਾ।
ਆਹੋ ਕਿਰਨ, ਬਾਈਕ ਤੇ ਬੰਦਾ ਡਿੱਗਦਾ ਹੈ, ਕੋਈ ਗੋਡੇ ਤੇ ਸੱਟ ਲੱਗਦੀ ਹੈ, ਕੋਈ ਅਰਕ ਤੇ ਲੱਗਦੀ ਹੈ, ਤੇ ਹੁਣ ਮੈਂ ਕੀ ਪੁੱਛਾਂ ਉਹਨੂੰ, ਦੱਸ?
ਇਹਨੂੰ ਪੁੱਛ ਕੇ ਲੜਾਈ ਮੁੱਲ ਲੈਣੀ, ਇਹਨੇ ਲੜਨਾ ਵਾ, ਇਹਨੇ ਇਹੋ ਹੀ ਕਹਿਣਾ ਕਿ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਬਾਕੀ ਚਲੋ ਕੋਈ ਗੱਲ ਨਹੀਂ, ਹਜੇ ਇਹਦੀ ਉਮਰ ਹੀ ਇਸ ਤਰ੍ਹਾਂ ਦੀ ਹੈਗੀ ਆ।
ਕਿਰਨ, ਇਹ ਉਮਰ ਹੀ ਬੜੀ ਖਤਰੇ ਵਾਲੀ ਆ। ਇਸ ਉਮਰ 'ਚ ਬੰਦਾ ਆਪਣੇ ਆਪ ਨੂੰ ਬੱਚਾ ਸਾਂਭ ਗਿਆ ਤੇ ਠੀਕ ਹੀ। ਵੈਸੇ ਵੀ ਸ਼ੱਕ ਮੈਨੂੰ ਇਹਦੇ ਤੇ ਪੂਰਾ ਇਸ ਟਾਈਮ ਤੇ, ਕਿਉਂਕਿ ਇਹ ਕਰਦਾ ਕੁਛ ਹੀ ਤੇ ਦੱਸਦਾ ਕੁਛ ਹੀ, ਜਾਂਦਾ ਕਿੱਥੇ ਤੇ ਦੱਸਦਾ ਕਿੱਥੇ। ਇਹ ਮੈਨੂੰ ਪਤਾ ਹੈ, ਇਹ ਮੈਂ ਇਹਦੀ ਮਾਂ ਵਾਂ, ਮੈਂ ਸਮਝਦੀ ਹਾਂ, ਮੈਨੂੰ ਪਤਾ ਹੈ ਜਦੋਂ ਇਹ ਝੂਠ ਬੋਲਦਾ ਇਹਦੀ ਅੱਖਾਂ ਕੀ ਕਹਿੰਦੀਆਂ ਨੇ। ਇਹ ਸੱਚ ਨਹੀਂ ਬੋਲਦਾ ਮੇਰੇ ਅੱਗੇ।
ਚਲੋ ਹੁਣ ਆਪਾਂ ਪਰਿਵਾਰ ਆ, ਆਪਾਂ ਹੀ ਉਹਨੂੰ ਸਮਝਾਉਣਾ ਵਾ, ਆਪਾਂ ਵੀ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਵੀ ਕਰਿਓ। ਤੇ ਬਾਕੀ ਸਾਰੇ ਹੋ ਗਏ ਆ ਤਿਆਰ?
ਕਿਰਨ, ਅਜੇ ਤੇ ਮੈਂ ਕਿਸੇ ਨੂੰ ਦੱਸਿਆ ਹੀ ਨਹੀਂ ਕਿ ਅਸੀਂ ਗੁਰਦੁਆਰੇ ਸਾਹਿਬ ਜਾਣਾ ਤੇ, ਲੇਕਿਨ ਮਨਾ ਕਿੰਨੇ ਕਰਨਾ ਹੈ? ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਕੋਈ ਮਨਾ ਕਰ ਸਕਦਾ? ਇੱਕ ਮਿੰਟ 'ਚ ਉਹਨੇ ਤਿਆਰ ਹੋ ਜਾਣਾ ਮੰਜੂ ਨੇ ਸਾਰਿਆਂ ਨੇ।
ਸਹੀ ਗੱਲ ਆ, ਨਾਲੇ ਉਥੇ ਕਿਹੜਾ ਕਿਸੇ ਨੇ ਜ਼ਿਆਦਾ ਤਿਆਰ ਹੋ ਕੇ ਜਾਣਾ, ਜਿਸ ਤਰ੍ਹਾਂ ਦੇ ਸੂਟ ਪਾਏ ਆ ਉਸ ਤਰ੍ਹਾਂ ਹੀ ਚੱਲ ਪਵਾਂਗੇ। ਤੇ ਤੁਸੀਂ ਹੁਣ ਕਹਿ ਦਿਓ ਫਿਰ, ਤੁਹਾਨੂੰ ਪਤਾ ਵਾ, ਜਦੋਂ ਜਦੋਂ ਟਾਈਮ ਬੀਤੀ ਗਿਆ ਇਹਨਾਂ ਨੇ ਕਹਿਣਾ ਗਰਮੀ ਬੜੀ ਆ, ਗਰਮੀ ਬੜੀ ਆ, ਫਿਰ ਇਹਨਾਂ ਨੇ ਨਿਕਲਣਾ ਨਹੀਂ।
ਬਸ ਪੰਜ ਮਿੰਟ ਦੇ ਮੈਨੂੰ ਤੂੰ, ਬਸ ਪੰਜਾਂ ਮਿੰਟਾਂ 'ਚ ਮੰਜੂ ਨੇ ਵੀ ਤਿਆਰ ਹੋ ਜਾਣਾ ਤੇ ਮਾਤਾ ਨੇ ਵੀ ਤਿਆਰ ਹੋ ਜਾਣਾ।
ਚਲੋ ਠੀਕ ਆ, ਮੈਂ ਤੇਰਾ ਕਹਦੀ ਜੇ ਕਿਸੇ ਨੇ ਚਾਹ ਪੀਣੀ ਆ ਤੇ ਦੱਸੋ, ਨਹੀਂ ਤੇ ਮੈਂ ਸਾਹਿਲ ਨੂੰ ਵੇਖਾਂ ਜਾ ਕੇ।
ਤੂੰ ਰਹਿਣ ਦੇ, ਚਾਹ ਚੂ ਬਣਾਉਣ ਨੂੰ ਰਹਿਣ ਦੇ, ਪੰਗੇ 'ਚ ਨਾ ਜ਼ਿਆਦਾ ਪੈ। ਉੱਥੇ ਚੱਲੇ ਨਾ ਪ੍ਰਸ਼ਾਦਾ ਛਕਾਂਗੇ।
ਚਲੋ ਠੀਕ ਆ, ਫਿਰ ਮੈਂ ਵੇਖ ਕੇ ਆਉਂਦੀ ਆ।
ਆਹੋ, ਹਾਂ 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 ਹਾਂ।